ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਜੀ ਔਰ ਅਗਲੇ 5 ਦਿਨਾਂ ਦੀ, ਯਾਨੀ ਕਿ 17 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੀ ਕੀ ਪਰਿਸਥਿਤੀਆਂ ਹੋਣਗੀਆਂ ਆਉਂਦੇ ਦਿਨਾਂ ਦੇ ਵਿੱਚ, ਮੌਨਸੂਨ ਦੇ ਕਿੰਨੇ ਮੀਂਹ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ, ਲਾਈਵ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲੀਏ ਤੇ ਲਗਭਗ 8:30, 8:45 ਦਾ ਟਾਈਮ ਹੋਣ ਜਾ ਰਿਹਾ ਔਰ ਅੱਜ ਜਿਹੜਾ ਦਿਨ ਹੈਗਾ ਜੀ 12 ਜੁਲਾਈ ਦਾ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ, ਹਾਲਾਂਕਿ ਕੁਛ ਹਲਕੇ ਜਿਹੇ ਛਰਾਟੇ ਲੱਗੇ ਸੀ ਬੀਤੀ ਰਾਤ ਤੇ ਇਸ ਵੇਲੇ ਜਿਹੜੀ ਬੱਦਲਵਾਈ ਆ ਕੁਛ ਮਾਲਵੇ ਦੇ ਖੇਤਰਾਂ ਦੇ ਵਿੱਚ ਔਰ ਪੁਆਧ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਬਣੀ ਹੋਈ ਆ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਹੁੰਮਸ ਜਿਹੜੀ ਆ ਸਵੇਰ ਤੋਂ ਹੀ ਬਣੀ ਹੋਈ ਆ ਤੇ ਮੌਸਮ ਲਗਭਗ ਸਾਫ਼ ਹੀ ਆ। ਆਉਂਦੇ ਦਿਨਾਂ ਦੇ ਵਿੱਚ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ। ਅਗਲੇ ਜੇਕਰ ਆਪਾਂ 3-4 ਦਿਨਾਂ ਦੀ ਗੱਲ ਕਰਦੇ ਹਾਂ, ਹਾਲਾਂਕਿ ਕੁਛ ਰਾਹਤ ਮਿਲੀ ਸੀ ਜਦੋਂ ਪਿੱਛੇ ਲਗਾਤਾਰ ਤਾਬੜਤੋੜ ਮੀਂਹ ਲੱਗੇ ਸੀ ਸਿਸਟਮ ਦੇ ਸਦਕਾ, ਪਰ ਹੁਣ ਉਹ ਸਿਸਟਮ ਅੱਗੇ ਕੂਚ ਕਰ ਚੁੱਕਿਆ। ਇਸ ਲਈ ਹੁਣ ਆਉਂਦੇ ਜਿਹੜੇ 3-4 ਦਿਨ ਨੇ, ਇੱਕ ਤਾਂ ਗਰਮੀ ਦੇ ਵਿੱਚ ਵੀ ਵਾਧਾ ਹੋਏਗਾ, ਦੂਜੇ ਲੈਵਲ 'ਤੇ ਹੁੰਮਸ ਵਿੱਚ ਵੀ ਵਾਧਾ ਹੋਏਗਾ। ਹੁੰਮਸ ਨੇ ਬਹੁਤੇ ਭਾਗਾਂ ਦੇ ਵਿੱਚ ਜਿਹੜਾ ਵਾਧਾ ਕਰਨਾ ਅਤੇ ਜਿਹਦੇ ਸਦਕਾ ਕਹਿ ਲਈਏ ਕਿ ਜਿਹੜਾ ਟੈਂਪਰੇਚਰ 32, 33, 34 'ਤੇ ਆ ਗਏ ਸੀ, ਉਹ ਫਿਰ ਤੋਂ ਵਧਦੇ ਹੋਏ 37, 38, 39 'ਤੇ ਜਾ ਸਕਦੇ ਨੇ ਜਾਂ ਫਿਰ 40 ਨੂੰ ਮੁੜ ਤੋਂ ਟੱਚ ਕਰ ਸਕਦੇ ਨੇ ਆਉਂਦੇ 48, 72 ਘੰਟਿਆਂ ਦੇ ਵਿੱਚ। ਜਿਹੜੇ ਮੀਂਹ ਦੇ ਆਸਾਰ ਨੇ ਜੀ, ਉਹ ਕਦੋਂ ਨੇ? ਇੱਕ ਸਰਕੂਲੇਸ਼ਨ ਬਣਨਾ, ਇੱਕ ਤਾਂ LPA ਯਾਨੀ ਕਿ ਲੋ ਪ੍ਰੈਸ਼ਰ ਏਰੀਆ ਜਿਹੜਾ ਬੰਗਾਲ ਦੀ ਖਾੜੀ ਤੋਂ ਉੱਤੇ ਉੱਠਦਾ ਹੋਇਆ, ਉਹ ਇਸ ਡਾਇਰੈਕਸ਼ਨ ਵੱਲ ਨੂੰ ਕੂਚ ਕਰਨਾ, ਉਹਨੇ ਰਾਜਸਥਾਨ ਤੋਂ ਲੰਘਦਾ ਹੋਇਆ ਅੱਗੇ ਲਹਿੰਦੇ ਵੱਲ ਨੂੰ ਕੂਚ ਕਰ ਜਾਏਗਾ। ਉਹਦੇ ਸਦਕਾ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ 16 ਤੋਂ ਲੈ ਕੇ 17, 18 ਦੇ ਵਿਚਕਾਰ, ਯਾਨੀ ਕਿ 14 ਤੋਂ ਕਹਿ ਲਈਏ ਜਾਂ 15 ਤੋਂ ਕਹਿ ਲਈਏ, 15, 16, 17, 18, ਇਹਨਾਂ ਦੇ 4 ਕੁ ਦਿਨਾਂ ਦੇ ਵਿੱਚ ਇੱਕ ਦੋ ਵਾਰ ਵੱਡੇ ਪੱਧਰ 'ਤੇ ਝੱਟ ਜਿਹੜੀ ਆ ਮੀਂਹਾਂ ਦੀ ਲੱਗ ਸਕਦੀ ਹੈ। ਜ਼ਿਆਦਾਤਰ ਆਸਾਰ ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਨੇ, ਕਿਉਂਕਿ ਜਿਹੜਾ ਸਰਕੂਲੇਸ਼ਨ ਲੰਘਣਾ ਹੈ ਉਹ ਰਾਜਸਥਾਨ, ਹਰਿਆਣਾ ਇਹਦੇ ਉੱਪਰ ਦੀ ਲੰਘਣਾ। ਸੋ ਜਿਹੜੇ ਰਾਜਸਥਾਨ, ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਆ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਹੋਣਗੇ ਅਤੇ ਇਹ ਸਰਕੂਲੇਸ਼ਨ ਕਿੰਨਾ ਕੁ ਐਕਟਿਵ ਹੋ ਕੇ ਲੰਘਦਾ, ਇਹ 'ਤੇ ਵੀ ਕਾਫੀ ਕੋਈ ਡਿਪੈਂਡ ਕਰਦਾ। ਹੀਟ ਉਹਨਾਂ ਦਿਨਾਂ ਦੇ ਵਿੱਚ ਕਿੰਨੀ ਲੱਗਦੀ ਹੈ ਔਰ ਜਿਹੜੀਆਂ ਮੌਨਸੂਨੀ ਹਵਾਵਾਂ, ਵੈਸਟਰਨ ਜੈਟ ਕਿੰਨੀ ਸਪੀਡ 'ਤੇ ਜਿਹੜੀਆਂ ਨੇ ਅੱਗੇ ਵੱਧਦੀਆਂ ਨੇ, ਇਹ ਸਾਰਾ ਕੁਝ ਡਿਪੈਂਡ ਕਰਦਾ ਹੁੰਦਾ, ਫਿਰ ਮੀਂਹ ਦੇ ਆਸਾਰ ਬਣਦੇ ਹੁੰਦੇ ਨੇ। ਫਿਲਹਾਲ 14 ਤਰੀਕ ਤੱਕ ਕੋਈ ਮੀਂਹ ਨਹੀਂ ਜੀ। ਅਗਲੇ 72 ਘੰਟੇ ਮੌਸਮ ਗਰਮ ਤੇ ਖੁਸ਼ਕ ਰਹੇਗਾ, ਹਾਲਾਂਕਿ ਗਰਜ ਲਿਸ਼ਕ ਕਿਤੇ ਨਾ ਕਿਤੇ ਹੁੰਦੀ ਰਹੇਗੀ ਤੇ ਕੁਛ ਸੀਮਿਤ ਖੇਤਰਾਂ ਦੇ ਵਿੱਚ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਜਿੱਥੇ ਕਿਤੇ ਬੱਦਲ ਬਣ ਗਿਆ, ਉਹ ਦੋ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰ ਲੇਗਾ। ਇੱਦਾਂ ਮੀਂਹ ਜਿਹੜੇ ਟੁੱਟਵੇਂ ਤੌਰ 'ਤੇ ਲੱਗਣਗੇ 14 ਤਰੀਕ ਤੱਕ। 15 ਤੋਂ ਮੁੜ ਤੋਂ ਆਸਾਰ ਭਾਰੀ ਮੀਂਹ ਦੇ ਨੇ। ਮਾਲਵਾ ਖੇਤਰ ਸਾਰਾ, ਪੁਆਧ ਖੇਤਰ ਹੋ ਸਕਦਾ, ਕੁਛ ਦੁਆਬੇ ਦੇ ਖੇਤਰ ਹੋ ਸਕਦੇ ਆ, ਕੁਛ ਮਾਝੇ ਦੇ ਖੇਤਰ ਵੀ ਹੋ ਸਕਦੇ ਆ, ਜਿੱਥੇ ਵੱਡੇ ਲੈਵਲ 'ਤੇ ਭਾਰੀ ਮੀਂਹ ਇੱਕ ਦੋ ਵਾਰ ਝੱਟਾਂ ਜਿਹੜੀਆਂ ਨੇ ਤੇਜ਼ ਲੱਗ ਸਕਦੀਆਂ ਨੇ 15 ਤੋਂ ਲੈ ਕੇ 17, 18 ਦੇ ਵਿਚਕਾਰ। ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਈਏ ਜੋ ਜਾਰੀ ਕੀਤੇ ਨੇ ਜੀ ਅੱਜ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ 17, 18, 11 ਤੇ 12 ਤਰੀਕ, ਯਾਨੀ ਕਿ ਅੱਜ ਤੇ ਕੱਲ੍ਹ ਵੱਡੇ ਲੈਵਲ 'ਤੇ ਕੋਈ ਮੀਂਹ ਦੇ ਆਸਾਰ ਨਹੀਂ ਹੈ। ਲਗਭਗ ਮੌਸਮ ਆਪਣਾ ਸਾਫ਼ ਰਹੇਗਾ ਲਗਭਗ 16, 17 ਤਰੀਕ ਤੱਕ, ਪਰ ਜਿਹੜਾ LPA ਆ ਰਿਹਾ ਉਹਦੇ ਸਦਕਾ ਮੀਂਹ ਦੇ ਆਸਾਰ ਬਣੇ ਹੋਏ ਨੇ। ਮੌਸਮ ਵਿਭਾਗ ਵੀ ਅਪਡੇਟ ਇਹ ਜਲਦ ਜਿਹੜੇ ਆ ਜਾਰੀ ਕਰ ਸਕਦਾ ਕਿ 17, 18 ਤਰੀਕ ਨੂੰ ਵੱਡੇ ਲੈਵਲ 'ਤੇ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਦਰਜ ਹੋ ਸਕਦੇ ਨੇ, ਭਾਵੇਂ ਉਹ 16 ਨੂੰ ਹੋਣ, 17 ਨੂੰ ਹੋਣ ਜਾਂ 18 ਨੂੰ ਹੋਣ। ਇਜਾਜ਼ਤ ਦਿਓ, ਸ਼ੁਕਰੀਆ।